ਹਾਂਜੀ, ਸਤਿ ਸ੍ਰੀ ਅਕਾਲ। ਹੋਰ ਸਾਰਿਆਂ ਦੇ ਕੀ ਹਾਲ ਚਾਲ? ਬਾਈ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਅੱਜ ਆਪਾਂ ਪੋਡਕਾਸਟ ਨਹੀਂ ਕਰਨਾ, ਕਰਨਾ ਚੌੜਕਾਸਟ ਹੀ ਆ। ਚੌੜਕਾਸਟ ਦੇ ਵਿੱਚ ਨਾ ਬਹੁਤ ਹੀ ਅੱਜ ਖਾਸ ਹੋਣ ਵਾਲਾ ਗਾ। ਖਾਸ ਮਤਲਬ ਅੱਜ ਜਿਹੜੇ ਸਾਡੇ ਗੈਸਟ ਹੋਣਗੇ ਨਾ, ਬਹੁਤ ਖਾਸ ਨੇ ਸਾਡੇ ਲਈ, ਕਿਉਂਕਿ ਉਹ ਸਾਡੇ ਆਪਦੇ ਨੇ। ਤੇ ਆਪਣਾ ਜਿਹੜਾ ਟੌਪਿਕ ਹੈ ਨਾ ਅੱਜ ਦਾ, ਬਹੁਤ ਹੀ ਘੈਂਟ ਟੌਪਿਕ ਆ ਯਾਰ। ਕਹਿਣ ਦਾ ਮਤਲਬ ਜਦੋਂ ਉਹ ਸਮੇਂ ਦੀਆਂ ਗੱਲਾਂ ਕਰਾਂਗੇ ਆਪਾਂ, ਜਦੋਂ ਮੈਨੂੰ ਵੀ ਨਹੀਂ ਪਤਾ ਕੀ ਹੁੰਦਾ ਸੀ, ਤੇ ਪਰ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤੁਸੀਂ ਬਣੇ ਰਹਿਣਾ ਐਂਡ ਤੱਕ ਵੀਡੀਓ ਦੇ ਨਾਲ। ਤੇ ਆਪਾਂ ਸਵਾਗਤ ਕਰੀਏ ਪਹਿਲਾਂ ਹੁਣ, ਚੱਲ ਕਰ ਹੀ ਦਿੰਨੇ ਆ ਯਾਰ ਸਵਾਗਤ। ਹਾਂਜੀ ਮਾਸੀ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਇੰਟਰੋਡਕਸ਼ਨ ਮਾੜੀ ਜਿਹੀ ਦੇ ਦਿਓ ਤੇ ਆਡੀਅੰਸ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ।
ਹੋ ਗਿਆ ਸਾਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਕਿ ਆਪਾਂ ਬੁਲਾਉਣੀ?
ਲਓ ਬਾਈ ਜੀ, ਮੇਰੇ ਮਾਸੀ ਜੀ ਆ ਗਏ ਨੇ। ਤੇ ਮਾਸੀ ਆ, ਮੈਂ ਬੈਠ ਜਾ ਇੱਥੇ?
ਬਹਿ ਜਾ।
ਤੁਸੀਂ ਵੀ ਬੈਠ ਜਾਓ। ਸਾਡੇ ਕੋਲੇ ਵੀਰੇ ਕੁਰਸੀ ਕੁਰਸੀ ਤਾਂ ਹੈ ਨਹੀਂ ਤੇ ਆਪਣਾ ਕੰਮ ਦੇਸੀ ਆ। ਅੱਛਾ, ਤਾਂ ਲਓ ਜੀ, ਮਾਸੀ ਜੀ ਤੋਂ ਅੱਜ ਆਪਾਂ ਇਹਨਾਂ ਦੀ ਜ਼ਿੰਦਗੀ ਦੇ ਸਫ਼ਰ ਬਾਰੇ ਗੱਲਾਂ ਕਰਾਂਗੇ ਇਹਨਾਂ ਨਾਲ ਖੁੱਲ੍ਹ ਕੇ। ਅੱਜ ਜਿਹੜਾ ਜਿਹੜਾ ਵੀ ਇਹਨਾਂ ਨਾਲ ਸਮਾਂ ਬਤੀਤ ਕੀਤਾ ਹੁਣ ਤੱਕ ਦਾ, ਉਹ ਕੱਲੀ ਕੱਲੀ ਗੱਲ ਤੁਹਾਡੇ ਤੱਕ ਸ਼ੇਅਰ ਹੋਊਗੀ। ਤੇ ਮਾਸੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਤੁਸੀਂ ਪਰਿਵਾਰ ਦੇ ਵਿੱਚ ਕਿੰਨੇ ਭੈਣ ਭਰਾ ਸੀਗੇ?
ਅਸੀਂ ਤਿੰਨ ਭੈਣਾਂ ਸੀ, ਚਾਰ ਭਾਈ ਸੀ ਮੇਰੇ।
ਹੂੰ। ਵੱਡਾ ਹੀ ਖਾਸਾ ਹੀ ਵੱਡਾ ਪਰਿਵਾਰ ਸੀ ਤੁਹਾਡਾ ਲੱਗਦਾ।
ਹਾਂ, ਪਰਿਵਾਰ ਪਹਿਲਾਂ ਇਸੇ ਤੱਕ ਹੀ ਹੁੰਦੇ ਸੀ, ਹੁਣ ਨਹੀਂ।
ਹਾਂ, ਹੁਣ ਤਾਂ ਨਹੀਂ ਰਿਹਾ।
ਉਦੋਂ ਪਰਿਵਾਰ ਸੁੱਖ ਨਾਲ ਬਹੁਤ ਹੁੰਦੇ ਸੀ ਅਤੇ ਸਾਰੇ ਇਕੱਠੇ ਵੀ ਬਹਿੰਦੇ ਸੀਗੇ।
ਹਾਂ, ਇਹ ਤਾਂ ਗੱਲ ਹੈ।
ਸਾਰੇ ਵਧੀਆ ਐਂ ਰਲ ਮਿਲ ਕੇ ਰਹਿੰਦੇ ਸੀ ਅਤੇ ਮਾਂ ਪਿਓ ਦਾ ਡਰ ਭਉ ਵੀ ਮੰਨਦੇ ਸੀਗੇ।
ਹੂੰ। ਬਹੁਤ ਡਰ ਹੁੰਦਾ ਸੀ ਨਾ ਉਦੋਂ ਤਾਂ।
ਹਾਂ, ਹੁਣ ਕੋਈ ਬੱਚਾ
ਮੈਨੂੰ ਤਾਂ ਲੱਗਦਾ ਉਦੋਂ ਐ ਹੁੰਦਾ ਸੀਗਾ ਜਿਵੇਂ ਦਸ ਪੰਦਰਾਂ ਜਵਾਕ ਬੈਠੇ ਤੇ ਕਿਸੇ ਨੇ ਇੱਕ ਨੇ ਆ ਕੇ ਦਬਕਾ ਮਾਰਤਾ, ਸਾਰੇ ਖਿੱਲਰ ਜਾਂਦੇ ਸੀ।
ਚੁੱਪ। ਮੇਰਾ ਪਿਓ ਆ ਜਾਂਦਾ ਸੀ ਨਾ, ਅਸੀਂ ਸਾਰੇ ਅੰਦਰ ਬੈਠੇ ਵੀ ਨਾ, ਸਿਆਲ ਦੇ ਮਹੀਨੇ 'ਚ ਹੁਣ ਟੀ ਵੀ ਚੱਲੀ ਜਾਂਦੇ ਆ, ਰੌਲਾ ਪਈ ਜਾਂਦਾ।
ਹੂੰ। ਹਾਂ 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 ਹਾਂ।
ਜੇ ਮੇਰਾ ਪਿਓ ਆ ਜਾਂਦਾ ਨਾ ਤੇ ਅਸੀਂ ਉੱਚੀ ਆਵਾਜ਼ 'ਚ ਬੋਲਦੇ ਵੀ ਨਹੀਂ ਸੀਗੇ ਜਦੋਂ ਘਰੇ ਆ ਜਾਂਦਾ ਸੀ।
ਉਹ ਸਾਇਲੈਂਟ ਹੀ ਲੱਗ ਜਾਂਦੇ ਸੀ।
ਇੰਨਾ ਡਰ ਸੀ ਮਾਂ ਪਿਓ ਦਾ। ਚੁੱਪ ਸਾਰੇ ਹੋ ਜਾਂਦੇ ਨਾਲ ਦੀ ਨਾਲ ਹੀ। ਕਿਸੇ ਨੇ ਐਂ ਬੋਲ ਕੇ ਉੱਚੀ ਨਹੀਂ ਸੀ ਕਦੇ, ਸਾਹ ਵੀ ਨਹੀਂ ਸੀ ਪੂਰਾ ਲੈਂਦੇ।
ਅੱਛਾ। ਉੱਚੀ ਆਵਾਜ਼ 'ਚ ਤਾਂ ਮੈਨੂੰ ਲੱਗਦਾ ਕੋਈ ਬੋਲਦੇ ਨਹੀਂ ਸੀ, ਉੱਚੀ ਆਵਾਜ਼ ਤਾਂ ਬਹੁਤ ਦੂਰ ਦੀਆਂ ਗੱਲਾਂ ਸੀ।
ਨਾ, ਮੇਰੇ ਪਰਿਵਾਰ ਪਹਿਲਾਂ ਡਰਦੇ ਸੀ ਪਿਓਆਂ ਤੋਂ, ਬਹੁਤ ਡਰਦੇ ਸੀ। ਹੁਣ ਤਾਂ ਕੋਈ ਕਿਸੇ ਤੋਂ ਡਰਦਾ ਹੀ ਨਹੀਂ।
ਨਹੀਂ ਡਰਦਾ ਨਾ।
ਹੁਣ ਤਾਂ ਦਸ ਸਾਲ ਦਾ, ਪੰਜ ਸਾਲ ਦਾ ਬੱਚਾ ਨਹੀਂ ਕਿਸੇ ਤੋਂ ਡਰਦਾ ਆਪਦੇ ਮਾਂ ਪਿਓ ਤੋਂ।
ਹਾਂ, ਤੇ ਤੁਸੀਂ ਪੜ੍ਹੇ ਲਿਖੇ ਕਿੰਨੇ ਕੁ ਹੋ?
ਪੜ੍ਹਨਾ ਲਿਖਣਾ ਕੀ ਹੈ, ਦੋ ਦੋ ਸਾਲ ਸਕੂਲ ਗਏ ਸੀ ਅਤੇ ਇੱਕ ਫੱਟੀ ਹੁੰਦੀ ਸੀ, ਕਾਇਦਾ ਹੁੰਦਾ ਸੀ, ਇੱਕ ਗੱਟਾ ਹੁੰਦਾ ਸੀ ਅਤੇ ਗੱਟੇ ਦਾ ਹੀ ਝੋਲਾ ਹੁੰਦਾ ਸੀ ਅਤੇ ਥੱਲੇ ਬਹਿਣਾ ਹੁੰਦਾ ਸੀ।
ਹਾਂ। ਹੂੰ। ਹਾਂ, ਇਹ ਤਾਂ ਹੈ।
ਹੁਣ ਤਾਂ ਸਕੂਲਾਂ ਦੇ ਵਿੱਚ ਇੰਨਾ ਕੁਛ ਹੈ।
ਹੂੰ।
ਥੱਲੇ ਬਹਿਣਾ ਹੁੰਦਾ ਸੀਗਾ, ਫੱਟੀ ਲਿਖਣੀ, ਕਾਲੀ ਜਿਹੀ ਸਿਆਹੀ ਹੁੰਦੀ ਸੀਗੀ ਲੋਹੇ ਦੀ ਡੱਬੀ 'ਚ, ਅਤੇ ਬਸ ਉਹ ਲਿਖਣੀ।
ਹਾਂ।
ਅਤੇ ਇੱਕ ਮੇਰਾ ਭਰਾ ਸੀਗਾ, ਅਸੀਂ ਤਿੰਨਾਂ ਚਾਰਾਂ ਭੈਣ ਭਰਾਵਾਂ ਨੇ ਜਾਣਾ, ਤਿੰਨੇ ਭੈਣਾਂ ਨੇ ਅਸੀਂ ਜਾਣਾ, ਉਹਨੇ ਜਾਣਾ, ਦੂਜੇ ਛੋਟੇ ਸੀਗੇ ਅਤੇ ਅਸੀਂ ਉਹਦੇ ਨਾਲ ਜਾਣਾ।
ਅੱਛਾ। ਹੂੰ।
ਉਹ ਵਿਚਾਰਾ ਸੀ ਹੈਂਡੀਕੈਪਟ ਸੀਗਾ, ਉਹਨੂੰ ਅਸੀਂ ਲੈ ਕੇ ਜਾਣਾ ਅਤੇ ਪੜ੍ਹਨਾ ਅਸੀਂ ਉੱਥੇ ਬੈਠ ਕੇ ਸਾਰਿਆਂ ਨੇ।
ਹਾਂ ਹਾਂ ਹਾਂ।
ਅਤੇ ਬਸ ਮੁੜ ਕੇ ਉਦੋਂ ਬਾਅਦ ਫਿਰ ਜਦੋਂ ਅਸੀਂ ਮਾੜਾ ਜਿਹਾ ਸੋ ਸੂਹ ਵਾਲੀਆਂ ਹੋ ਗਈਆਂ, ਉਦੋਂ ਬਾਅਦ ਘਰ ਦੇ ਕਹਿੰਦੇ ਕੰਮ ਕਰੋ, ਹਟਾ ਲਿਆ ਸਾਨੂੰ ਪੜ੍ਹਨੋਂ।
ਹੂੰ। ਅੱਛਾ।
ਅਤੇ ਪੜ੍ਹਨ ਦਾ ਕੀ, ਕੁੜੀਆਂ ਨੂੰ ਅੱਗੇ ਕਹਿੰਦੇ ਸੀ ਪੜ੍ਹਾਉਣਾ ਹੀ ਨਹੀਂ।
ਤੇ ਅੱਛਾ, ਹੋਰ ਕਿਹੜੇ ਕਿਹੜੇ ਕਿੱਸੇ ਰਹੇ ਆ ਜਿਹੜੇ ਤੁਸੀਂ ਸੁਣਾਉਣਾ ਚਾਹੁੰਦੇ ਹੋ ਸਾਡੇ?
ਹੋਰ ਉਦੋਂ ਬਾਅਦ ਬਚਪਨ 'ਚ ਤਾਂ ਅਸੀਂ ਬਹੁਤ ਚੌੜ ਵੀ ਬਹੁਤ ਕਰਦੇ, ਖੇਡਦੇ ਮੱਲਦੇ ਵਾਧੂ।
ਹੂੰ।
ਉਦੋਂ ਬਾਅਦ ਮੇਰਾ ਵਿਆਹ ਹੋ ਗਿਆ ਅਤੇ ਮੇਰਾ ਭਾਈ ਹੈਂਡੀਕੈਪਟ ਸੀ ਜਿਹੜਾ, ਉਹ ਮੇਰੇ ਕੋਲੇ ਆਇਆ ਇੱਥੇ ਪਿੰਡ ਮਹਿਮਾ ਸਰਜਾ ਦੇ ਵਿੱਚ।
ਅੱਛਾ। ਹਾਂਜੀ। ਅੱਛਾ। ਹੂੰ,
ਅਤੇ ਉਦੋਂ ਬਹੁਤ ਜ਼ਿਆਦਾ ਚੋਰ ਆਉਂਦੇ ਹੁੰਦੇ ਸੀਗੇ, ਬਹੁਤ ਰੌਲਾ ਗੋਲਾ ਬਹੁਤ ਪੈ ਜਾਂਦਾ ਸੀਗਾ।
ਹਾਂ, ਰੌਲਾ ਗੋਲਾ ਰਹਿੰਦਾ ਸੀਗਾ ਉਸ ਉਹਨਾਂ ਟਾਈਮਾਂ ਦੇ ਵਿੱਚ।
ਹਾਂ ਹਾਂ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੀ ਗੱਲ ਹੈ ਇਹ।
ਹੂੰ। ਹਾਂ।
ਅਤੇ ਉਹ ਇੱਥੇ ਆਇਆ ਸਾਡੇ ਕੋਲੇ ਅਤੇ ਬਈ ਅਸੀਂ ਉਦੋਂ ਪੌੜੀਆਂ ਪੂੜੀਆਂ ਇਹੋ ਜਿਹੀਆਂ ਹੁੰਦੀਆਂ ਸੀ, ਆਮ ਪੌੜੀਆਂ ਚੜ੍ਹਦੀਆਂ ਨਹੀਂ ਸੀ ਅਤੇ ਲੱਕੜ ਦੀ ਪੌੜੀ ਹੁੰਦੀ ਸੀਗੀ।
ਹੂੰ। ਅੱਛਾ ਜੀ।
ਅਤੇ ਮੇਰਾ ਭਰਾ, ਅਸੀਂ ਸਾਰੇ ਕੋਠੇ 'ਤੇ ਚੜ੍ਹ ਗਏ ਅਤੇ ਅਸੀਂ ਆਖਿਆ ਵੀ ਉਹ ਥੱਲੇ ਫਿਰਦਾ, ਵੀ ਉਹਦੀਆਂ ਲੱਤਾਂ ਮਾਰੀਆਂ, ਉਹਨੂੰ ਕਿਵੇਂ ਉਹਨੂੰ ਕੋਈ ਮਾਰ ਜੂ ਸੱਟਾਂ, ਉਹਦੇ ਸੱਟਾਂ ਹੀ ਮਾਰ ਕੇ ਜਾਂਦੇ ਸੀ।
ਹੂੰ। ਹੂੰ।
ਜੇ ਅਸੀਂ ਵੇਖਿਆ ਭਰਾਵਾ ਤਾਂ ਉਹ ਸਭ ਤੋਂ ਪਹਿਲਾਂ ਬੈਠਾ ਤਾਂ ਚੜ੍ਹਿਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਗੋਡੇ ਜਿਹੜਾ ਆੜੂ ਕੇ ਤੇ ਚੜ੍ਹ ਕੇ ਅਤੇ ਸਭ ਤੋਂ ਪਹਿਲਾਂ ਬੈਠਾ ਤਾਂ ਉਹ ਛੱਤ 'ਤੇ ਬੈਠਾ ਤਾਂ।
ਅੱਛਾ। ਅੱਛਾ, ਕੋਠੇ ਛੱਤ ਤੇ ਚੜ੍ਹ ਗਿਆ।
ਅਤੇ ਅਸੀਂ ਆਖਿਆ ਵੀ ਇਹ ਕਿਵੇਂ ਚੜ੍ਹ ਗਿਆ?
ਹਾਂ।
ਉਹ ਕਹਿੰਦਾ ਤੁਸੀਂ ਆ ਜਾਓ ਤਾਂ, ਮੈਂ ਤਾਂ ਆ ਬੈਠਾ ਤਾਂ ਚੜ੍ਹਿਆ।
ਅੱਛਾ, ਪਹਿਲਾਂ ਤੁਹਾਡੇ ਨਾਲੋਂ ਵੀ ਪਹਿਲਾਂ ਬੈਠਾ ਸੀ।
ਸਾਡੇ ਤੋਂ ਪਹਿਲਾਂ ਹੀ ਚੜ੍ਹ ਗਿਆ, ਗੋਡੇ ਜਿਹੜਾ ਆੜਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਚੜ੍ਹਿਆ, ਲੱਤਾਂ ਪੂਰੀਆਂ ਵੀ ਕੰਮ ਨਹੀਂ ਸੀ ਕਰਦੀਆਂ ਅਤੇ ਕੋਠੇ 'ਤੇ ਚੜ੍ਹ ਕੇ ਬਹਿ ਗਿਆ।
ਠੀਕ ਹੈ। ਤੁਹਾਨੂੰ ਕੀ ਹੁਣ ਲੱਗਦਾ ਵੀ ਪਹਿਲਾਂ ਜਿਵੇਂ ਕੁੜੀਆਂ ਘਰ ਦੇ ਕੰਮਾਂ ਦੇ ਵਿੱਚ ਵੀ ਬਹੁਤ ਮਤਲਬ ਇਹ ਸੀਗਾ ਕਿ ਨਾ ਨਹੀਂ ਕਰਦੀਆਂ ਸੀ, ਹੁਣ ਅੱਜ ਕੱਲ੍ਹ ਦੀਆਂ ਕੁੜੀਆਂ 'ਚ ਕੀ ਤੁਹਾਨੂੰ ਲੱਗਦਾ ਕਿ ਇਹ ਡਿਫਰੈਂਸ ਆ?
ਪਹਿਲੇ ਨੰਬਰ 'ਚ ਤਾਂ ਇਹ ਹੈ, ਕੁੜੀਆਂ ਨੂੰ ਕੰਮ ਕਰਨਾ ਆਉਂਦਾ ਹੀ ਨਹੀਂ।
ਹੂੰ। ਅੱਛਾ।
ਹੁਣ ਦੀ ਕੁੜੀ ਤੋਂ ਤੂੰ ਕੁਛ ਵੀ ਬਣਵਾ ਕੇ ਵੇਖ ਲੈ, ਨਾ ਕੋਈ ਕਢਾਈ ਨਾ ਸਿਲਾਈ, ਕੋਈ ਕੰਮ ਨਹੀਂ ਆਉਂਦਾ।
ਹੂੰ। ਹੂੰ।
ਅਸੀਂ ਆਪਦੇ ਟਾਈਮ 'ਚ ਅਸੀਂ ਰਾਤ ਨੂੰ ਵੀ ਚਾਦਰਾਂ ਕੱਢੀਆਂ ਸੀ, ਸਲਾ ਕਢਾਈ ਦਾ ਕੰਮ, ਕੱਤਣ ਟੁੰਬਣ, ਸਾਰਾ ਕੰਮ ਸਾਨੂੰ, ਮੰਜੇ ਬੁਣਨੇ, ਸੂਤ ਕੱਤਣਾ, ਹੋਰ ਆਪਦੇ ਘਰੇ ਵੀ ਜਿਹੜਾ ਜੋ ਵੀ ਕੰਮ ਹੁੰਦਾ ਸੀਗਾ, ਪਸ਼ੂਆਂ ਦਾ ਧਾਰਾਂ ਟੋਕੇ ਕੱਢਣੇ, ਦੁੱਧ ਰਿੜਕਣੇ, ਸਾਰਾ ਵੀ ਟੋਟਲ ਕੰਮ ਸਾਨੂੰ ਆਉਂਦਾ ਸੀ।
ਹਾਂਜੀ। ਅੱਛਾ। ਹਾਂਜੀ। ਹੂੰ।
ਹੁਣ ਵਾਲੀਆਂ ਤੋਂ ਕੋਈ ਕੰਮ ਨਹੀਂ ਆਉਂਦਾ ਹੁਣ ਵਾਲੀਆਂ ਕੁੜੀਆਂ ਨੂੰ। ਹੁਣ ਤਾਂ ਇਕੱਲੀ ਬਸ ਮੋਬਾਇਲ ਲੈ ਲੈਂਦੀਆਂ, ਬੈਠੀਆਂ ਉਂਗਲਾਂ ਮਾਰ।
ਹੂੰ। ਅੱਛਾ। ਅੱਛਾ, ਸੱਸਾਂ ਨਾਲ ਵੀ ਥੋੜ੍ਹੀ ਖਹਿਬਾਜ਼ੀ ਰਹਿੰਦੀ ਹੈਗੀ ਹਨਾ?
ਸੱਸਾਂ
ਤੁਸੀਂ ਤੁਸੀਂ ਕਿਵੇਂ ਰਹਿੰਦੇ ਸੀਗੇ ਪਹਿਲਾਂ ਤਾਂ ਇਹ ਦੱਸੋ, ਤੁਹਾਡੀ ਸੱਸ ਜੀ ਜਿਹੜੇ ਸੀਗੇ ਉਹ ਕਿਵੇਂ ਸੀਗੇ? ਤੁਹਾਡੇ ਨਾਲ ਵਧੀਆ ਵਰਤਦੇ ਸੀਗੇ ਜਾਂ ਫਿਰ ਹੋ ਜਾਂਦਾ ਸੀ ਉਹੀ ਨੂੰਹ ਸੱਸ ਵਾਲਾ?
ਸਾਡੀ ਹੋ ਜਾਂਦਾ ਸੀ ਕਿਤੇ, ਪਰ ਸਾਡੀ ਸੱਸ ਫੇਰ ਵੀ ਠੀਕ ਸੀਗੀ।
ਅੱਛਾ।
ਉਹਨੇ ਸਾਡੇ ਨਾਲ ਨਹੀਂ ਐ ਕੀਤਾ ਸੀ ਨੂੰਹਾਂ ਵਾਲਾ ਵਤੀਰਾ, ਪਰ ਕਰਦੀਆਂ ਪਿਛਲੇ ਜ਼ਮਾਨੇ 'ਚ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਕਰਦੀਆਂ ਸੀ, ਪਰ ਥੋੜ੍ਹਾ ਜਿਹਾ ਉਹਦਾ ਹਿਸਾਬ ਕਿਤਾਬ ਹੋਰ ਕੋਈ ਚੇਂਜ ਸੀਗਾ।
ਹੁੰਦਾ ਸੀ ਹਨਾ ਬਹੁਤ ਜ਼ਿਆਦਾ। ਇੱਕ ਤਾਂ ਇਹ ਰਹਿੰਦਾ ਸੀਗਾ ਵੀ ਇਹ ਮੁੰਡਾ ਹੀ ਜੰਮੇ, ਇਹ ਵੱਡੀ ਪਹਿਲਾਂ ਹੁੰਦੀ ਸੀ।
ਇਹ ਗੱਲ ਇਹ ਪਹਿਲਾਂ ਮੂਹਰੇ ਹੁੰਦੀ ਸੀ ਇਹ ਗੱਲ, ਇਹ ਗੱਲ ਮੂਹਰੇ ਹੁੰਦੀ ਸੀ ਪਹਿਲਾਂ।
ਹਾਂ, ਤੇ ਦੂਜਾ ਇਹ ਹੁੰਦਾ ਸੀਗਾ ਵੀ ਮੇਰੀ ਹਰ ਗੱਲ ਮੰਨੇ, ਵੀ ਮੈਂ ਤਾਂ ਵੀ ਮੈਂ ਹੀ ਆ ਇਹਦੀ, ਮਤਲਬ ਜੋ ਵੀ ਆ ਰਾਜ।
ਥੱਲੇ ਲਾ ਕੇ ਰੱਖਦੀਆਂ ਸੀ ਜਮਾਂ ਨੂੰਹ ਨੂੰ, ਥੱਲੇ ਲਾ ਕੇ ਰੱਖਦੀਆਂ ਸੀ ਵੀ ਮੈਂ ਇਹਦੀ ਹੁਕਮ, ਮੇਰੇ ਹੁਕਮ ਤੇ ਹੀ ਚੱਲੇ, ਤੇ ਵੀ ਆਪਦੀ ਮਰਜ਼ੀ ਨਾਲ ਕੋਈ ਨਹੀਂ ਸੀ ਕੁਛ ਕਰ ਸਕਦਾ।
ਹਾਂ ਹਾਂ, ਇਹ ਬਹੁਤ ਰਹਿੰਦਾ ਸੀਗਾ।
ਪਤਾ ਕੀ ਸੀ, ਅੱਗੇ ਸੱਸਾਂ, ਅੱਗੇ ਬਾਜਰੇ ਹੁੰਦੇ ਸੀਗੇ, ਬਾਜਰੇ ਦੀ ਰੋਟੀ ਨੂੰਹ ਨੂੰ ਦੇਣੀ ਤੇ ਕਣਕ ਦੀ ਸਾਰਾ ਪਰਿਵਾਰ ਖਾਂਦਾ ਹੁੰਦਾ ਸੀਗਾ।
ਹੂੰ ਹੂੰ
ਇੱਥੋਂ ਤੱਕ ਨੂੰਹਾਂ ਨਾਲ ਫਰਕ ਰੱਖਿਆ ਜਾਂਦਾ ਸੀ।
ਮੈਨੂੰ ਲੱਗਦਾ ਹੁਣ ਉਲਟ ਹੋ ਗਿਆ।
ਹੁਣ ਤਾਂ ਉਲਟ ਹੋਏ ਪਿਆ, ਹੁਣ ਤਾਂ ਆਟੋਮੈਟਿਕ ਹੀ ਉਲਟ ਹੋਇਆ ਪਿਆ। ਹੁਣ ਨੂੰਹਾਂ ਸੱਸਾਂ ਤੇ ਸੱਸਾਂ ਨੂੰਹਾਂ, ਉਹ ਹੋਇਆ ਪਿਆ।
ਹੁਣ ਹਾਂ, ਉਹ ਹੋਇਆ ਪਿਆ ਨਾ ਕੰਮ, ਪੂਰਾ ਹੀ ਹੋਇਆ ਪਿਆ।
ਨੂੰਹਾਂ ਗੁੱਸਾ ਵੀ ਨਾ ਕਰਨ ਵੀ ਸਾਨੂੰ ਐਂ ਕਹਿੰਦੀ ਐ, ਇਹ ਨਾਰਮਲ ਗੱਲਾਂ ਐ।
ਹੂੰ ਤੇ ਸੱਚਾਈ ਹੈ ਫਿਰ, ਸੱਚਾਈ ਹੈ ਨਾ
ਹਾਂ, ਇਹ ਸਿੱਧੀਆਂ ਸਾਫ਼ ਤੇ ਨਾਰਮਲ ਗੱਲ ਹੈ। ਪਰ ਕਈ ਨਹੀਂ ਵੀ ਇਹੋ ਜਿਹਾ ਕੁਛ ਨਹੀਂ ਵੀ ਹੁੰਦਾ ਗਾ, ਘਰਾਂ ਦੇ ਵਿੱਚ ਨੂੰਹਾਂ ਸੱਸਾਂ ਮਾਵਾਂ ਧੀਆਂ ਵਾਂਗੂ ਵੀ ਰਹਿੰਦੀਆਂ।
ਇਹ। ਹਾਂਜੀ, ਰਹਿੰਦੀਆਂ ਨੇ ਕਈ, ਬਹੁਤ ਸਾਰੇ ਰਹਿੰਦੇ, ਸਾਰੇ ਸ਼ਾਇਦ ਇੱਕੋ ਜਿਹੇ ਵੀ ਨਹੀਂ, ਪਰ ਮੈਨੂੰ ਲੱਗਦਾ ਜਿਵੇਂ ਉਹ ਖਰਬੂਜੇ ਨੂੰ ਦੇਖ ਕੇ ਰੰਗ ਫੜਨ ਵਾਲਾ ਕੰਮ ਹੌਲੀ ਹੌਲੀ ਹੋ ਹੀ ਜਾਂਦਾ ਗਾ।
ਹਾਂ, ਤੇ ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ ਗੇ। ਹਾਂ, ਕਈਆਂ 'ਚ ਪਿਆਰ ਸਤਿਕਾਰ ਵੀ ਬਥੇਰਾ, ਨੂੰਹਾਂ ਰਹਿੰਦੀਆਂ ਵੀ ਬਹੁਤ ਵਧੀਆ।
ਅੱਜ ਦੇ ਟਾਈਮ ਦੇ ਵਿੱਚ ਜਿਵੇਂ ਪਹਿਲਾਂ ਹਨਾ ਵਧੀਆ ਇਕੱਠੇ ਰਹਿੰਦੇ, ਦੋ ਦੋ ਤਿੰਨ ਤਿੰਨ ਮਤਲਬ ਘਰ ਇਕੱਠੇ ਰਹਿ ਸਕਦੇ ਸੀ, ਰਹਿੰਦੇ ਵੀ ਸੀਗੇ।
ਬਹੁਤ ਜ਼ਿਆਦੇ ਰਹਿੰਦੇ ਵੀ ਸੀਗੇ।
ਤੇ ਹੁਣ ਦੀ ਜੇ ਗੱਲ ਕਰੀਏ, ਜਦੋਂ ਦੇ ਮੈਨੂੰ ਲੱਗਦਾ ਫੋਨ ਜੇ ਆਏ ਆ।
ਉਹਨਾਂ ਨੇ ਤਾਂ ਜਮਾਂ ਜਾੜੀ ਕੱਢਤੀ ਲੋਕਾਂ ਦੀ।
ਹਾਂ ਹਾਂ, ਘਰ 'ਚ ਚਾਰ ਮੈਂਬਰ ਆ ਨਾ, ਤਾਂ ਚਾਰਾਂ ਕੋਲੇ ਮੋਬਾਇਲ ਆ, ਤੇ ਅੱਡ ਅੱਡ ਖੂੰਜਿਆਂ ਦੇ ਵਿੱਚ, ਅੱਡ ਅੱਡ ਕਮਰਿਆਂ ਦੇ ਵਿੱਚ ਵੜ ਕੇ ਦੇਖੀ ਜਾਂਦੇ, ਕਿਸੇ ਨਾਲ ਗੱਲ ਨਹੀਂ ਕਰਨੀ ਹਨਾ ਆਪਸ ਵਿੱਚ, ਜੀ ਦੁੱਖ ਸੁੱਖ ਦੀ ਗੱਲ ਜਾਂ ਕਹਿ ਲਓ ਪਰਿਵਾਰ ਦੀ ਗੱਲ ਹੀ ਕਹਿ ਲਾ।
ਹੁਣ ਸਾਰੇ ਬੈਠੇ ਦੁੱਖ ਸੁੱਖ ਦੀ ਗੱਲ ਤਾਂ ਦੂਰ ਰਹਿ ਗਈ, ਰੋਟੀ ਖਾਈ ਜਾਂਦੇ ਆ, ਰੋਟੀ ਬੁਰਕੀ ਭੁੱਲ ਜਾਣਗੇ ਤੇ ਮੋਬਾਇਲ ਨੂੰ ਟੱਚ ਕਰਨਾ ਨਹੀਂ ਭੁੱਲਦੇ, ਉਹਦੇ ਉੱਤੇ ਉਂਗਲ ਮਾਰੀ ਜਾਣੀ, ਮਾਰੀ ਜਾਣੀ।
ਹਾਂ, ਰੋਟੀ ਖਾਂਦੇ ਵੀ। ਹਾਂ,
ਮੋਬਾਈਲਾਂ ਨੇ ਤਾਂ ਜਮਾਂ ਲੋਕਾਂ ਨੂੰ ਐ ਬਸ ਕਰਤਾ ਵੀ ਕੋਈ ਕਿਸੇ ਦਾ ਧਿਆਨ ਹੀ ਨਹੀਂ ਰਹਿ ਗਿਆ। ਕੋਈ ਕੋਲੇ ਕਿਸੇ ਦਾ ਦੁਖੀ ਜਾਵੇ, ਕੋਈ ਸੁਖੀ ਜਾਵੇ, ਹਾਂ, ਕੋਈ ਨਾ ਕਿਸੇ ਨਾਲ ਕੋਈ ਖਤਮ ਹੁੰਦਾ ਜਾਂਦਾ ਹੈ।
ਧਿਆਨ ਨਹੀਂ ਰਹਿ ਗਿਆ, ਖਤਮ ਹੋ ਗਿਆ। ਕਹਿਣ ਦਾ ਮਤਲਬ ਆਪਸੀ ਪਿਆਰ ਖਤਮ ਹੁੰਦਾ ਜਾਂਦਾ ਹੈਗਾ ਲੋਕਾਂ ਦਾ।
ਇਹਦੇ 'ਚ ਕੋਈ ਗੱਲ ਕਰਦਾ ਹੀ ਨਹੀਂ ਬੈਠ ਕੇ ਪਿਆਰ, ਸਭ ਦਾ ਇਹੀ ਹਾਲ ਹੋਇਆ ਪਿਆ।
ਹਰੇਕ ਦਾ ਹੀ ਇਹੀ ਹਾਲ ਹੈਗਾ, ਕਿਸੇ ਇੱਕ ਦਾ ਨਹੀਂ ਕਹਿ ਸਕਦੇ। ਜਦੋਂ ਦੀ ਇਹ ਚੀਜ਼ ਆਈ ਆ, ਠੀਕ ਆ, ਮੰਨਦੇ ਆ ਹਨਾ ਆਪਾਂ ਇਹ ਵੀ ਕਿ ਜ਼ਰੂਰੀ ਆ, ਬਹੁਤ ਕੁਛ ਆ ਇਹਦੇ 'ਚ, ਪਰ ਕਿਤੇ ਨਾ ਕਿਤੇ ਇਹ ਵੀ ਹੈ ਕਿ ਘਰ ਦਾ ਜਿਹੜਾ ਮਾਹੌਲ ਆ ਉਹ ਵੀ ਦੇਖਣਾ ਚਾਹੀਦਾ ਹਨਾ।
ਹਾਂ ਹਾਂ, ਇਹ ਨਹੀਂ ਆ ਵੀ ਦੇਖ ਦੇਖਣ ਨੂੰ ਸਿੱਖਣ ਨੂੰ ਵੀ ਬਹੁਤ ਕੁਛ ਮਿਲਦਾ ਮੋਬਾਈਲਾਂ 'ਚੋਂ।
ਹਾਂ, ਬਹੁਤ ਕੁਛ ਆ ਪਰ
ਇਹ ਨਹੀਂ ਆਪਾਂ ਦੇ ਹੁਣ ਛੋਟੀਆਂ ਛੋਟੀਆਂ ਗੱਲਾਂ ਆਪਾਂ ਨੂੰ ਸਾਰੀ ਜਾਣਕਾਰੀ ਮਿਲਦੀ ਹੈ ਮੋਬਾਇਲ 'ਤੇ।
ਮਿਲਦੀ ਆ।
ਛੋਟੇ ਛੋਟੇ ਬੱਚਿਆਂ ਦਾ ਜੋ ਵੀ ਕੁਛ ਮਾਹੌਲ ਚੱਲੀ ਜਾਂਦਾ, ਕੋਈ ਚੱਲੀ ਜਾਂਦਾ। ਹੁਣ ਪਰਸੋਂ ਸੁਣੀ ਆ ਆਈ ਹੈ ਵੀ ਛੋਟੇ ਜਿਹੇ ਬੱਚੇ ਨੇ ਇੱਦਾਂ ਗੱਲ ਕਰੀ ਵੀ ਉਹਨਾਂ ਦੇ ਘਰੇ ਆਟਾ ਹੈ ਨਹੀਂ ਸੀ।
ਹੂੰ। ਅੱਛਾ। ਹਾਂ ਹਾਂ, ਉਹ ਬਹੁਤ ਹੋਈ, ਬਹੁਤ ਵਾਇਰਲ ਹੋਈ।
ਟੀਚਰ ਨੇ ਉਹਨੂੰ ਪੁੱਛਿਆ ਵੀ ਕੀ ਹੋਇਆ ਵੀ ਤੂੰ ਹੌਲੀ ਕਾਹਤੋਂ ਬੋਲਦਾ? ਉਹ ਕਹਿੰਦਾ ਵੀ ਸਾਡੇ ਆਟਾ ਹੈ ਨਹੀਂ ਸੀਗਾ ਅੱਜ ਅਤੇ ਅਸੀਂ ਰੋਟੀ ਨਹੀਂ ਪਕਾਈ ਅਤੇ ਮੈਥੋਂ ਤਾਂ ਭੁੱਖਾ ਮੈਂ ਬੋਲਿਆ ਨਹੀਂ ਜਾਂਦਾ।
ਹੂੰ। ਆਟਾ ਹੈ ਨਹੀਂ ਸੀਗਾ। ਹਾਂ,
ਇਹ ਗੱਲਾਂ ਵੀ ਮਿਲਦੀਆਂ ਵੇਖਣ ਨੂੰ, ਐਵੇਂ ਨਹੀਂ ਕੋਈ ਇਹਦੇ 'ਚ ਚੰਗੀ ਵੀ ਮਿਲਦੀ ਆ ਵੀ ਕੋਈ ਲੋਕਾਂ ਨੂੰ ਚਾਨਣ ਵੀ ਹੁੰਦਾ ਇਸ ਗੱਲ ਦਾ।
ਸਹੀ ਗੱਲ ਆ। ਚੰਗੀ ਚੀਜ਼ ਵੀ ਮਿਲਦੀ ਹੈ, ਚੰਗੀ ਵੀ ਮਿਲਦੀ ਹੈ, ਚਾਨਣ ਵੀ ਹੁੰਦਾ, ਪਰ ਕਿ- ਕਿਤੇ ਨਾ ਕਿਤੇ ਜਿਹੜੀ ਅ- ਅਸਲ ਦੇ ਵਿੱਚ ਉਹ ਚੀਜ਼ਾਂ ਤਾਂ ਘਟਦੀਆਂ ਜਾਂਦੀਆਂ ਵੀ ਆਪਸ ਵਿੱਚ ਮੋਹ ਪਿਆਰ ਜਾਂ
ਘੱਟ ਹਾਂ, ਐ ਨਹੀਂ ਕੋਈ ਕਿਸੇ ਨੂੰ ਵੇਖਦਾ ਪੁੱਛਦਾ।
ਹਰੇਕ ਦਾ ਇਹੀ ਹਾਲ ਆ ਮੈਨੂੰ ਲੱਗਦਾ, ਬਿਨਾਂ ਮੋਬਾਇਲ ਤੋਂ ਵੀ ਹੋ ਗਿਆ ਹੈਗਾ। ਜਦੋਂ ਪਹਿਲਾਂ ਸੀ ਹਨਾ, ਘਰਾਂ ਦੇ ਵਿੱਚ ਇਤਬਾ ਇਤਬਾਰ ਉਹ ਸੀ- ਸੀਗਾ, ਕਹਿੰਦਾ ਮਤਲਬ ਪਿਆਰ ਸੀ, ਆਪਸੀ ਪਿਆਰ ਬਹੁਤ ਸੀਗਾ।
ਉਦੋਂ ਪਤਾ ਜੇ ਚਾਰ ਭਾਈ ਆ ਤਾਂ ਚਾਰਾਂ ਨੇ ਮਾਂ ਪਿਓ ਦੇ ਕੋਲੇ ਆ ਕੇ ਬਹਿਣਾ, ਕੋਲੇ ਬੈਠ ਕੇ ਮਾਂ ਦੀ ਮੰਜੀ ਤੇ ਜਿੰਨਾ ਚਿਰ ਬਹਿੰਦੇ ਨਹੀਂ ਸੀ, ਕਹਿੰਦੇ ਸੀ ਥਕੇਵਾਂ ਨਹੀਂ ਲਹਿੰਦਾ।
ਹੂੰ। ਉਦੋਂ ਮੈਨੂੰ ਲੱਗਦਾ ਪੈਸਿਆਂ ਦੀ ਦੌੜ ਨਹੀਂ ਸੀਗੀ, ਹਨਾ?
ਤੇ ਉਦੋਂ ਕਿਸੇ ਗੱਲ ਦੀ ਕਮੀ ਵੀ ਨਹੀਂ ਸੀਗੀ, ਸਭ ਕੁਛ ਸੀ ਘਰੇ।
ਹੂੰ।
ਉਹ ਕਿਹੜੀ ਚੀਜ਼ ਆ ਜਿਹੜੀ ਅੱਜ ਆਪਾਂ ਮੁੱਲ ਨੂੰ ਤਰਸਦੇ, ਤੇ ਉਹ ਆਪਣੇ ਘਰੇ ਹੁੰਦੀ ਸੀ ਹਰ ਇੱਕ ਚੀਜ਼।
ਘਰੇ ਹੁੰਦੀ ਸੀ, ਘਰੇ ਹੁੰਦੀ ਸੀ।
ਤੇ ਅੱਜ ਉਹ ਚੀਜ਼ਾਂ ਵੀ ਫੈਂਸੀ ਹੋ ਗਈਆਂ ਤੇ ਲੋਕ ਵੀ ਫੈਂਸੀ ਹੋ ਗਏ, ਦਿਖਾਵੇ 'ਚ ਹੋ ਗਏ ਜ਼ਿਆਦੇ।
ਹੂੰ, ਜ਼ਿਆਦਾ ਦਿਖਾਵੇ 'ਚ ਜ਼ਿਆਦਾ ਹੋ ਗਏ, ਹਰੇਕ ਕੋਈ ਦਿਖਾਵੇ ਦੇ ਵਿੱਚ ਹੀ ਆ।
ਹਾਂ
ਸੋਸ਼ਲ ਮੀਡੀਆ ਦਾ ਦੌਰ ਆ, ਹਰੇਕ ਕੋਈ ਚਾਹੁੰਦਾ ਚਾਹੁੰਦਾ ਹੈਗਾ ਕਿ ਮੈਂ ਬਸ ਮੇਰਾ ਨਾਮ ਆਵੇ, ਮੈਨੂੰ ਲੋਕ ਦੇਖਣ, ਤੇ ਹਰੇਕ ਦਾ ਇਹੀ ਹਾਲ ਹੋ ਗਿਆ ਹੈਗਾ।
ਹਾਂ, ਇਹੀ ਹਾਲ ਹੋ ਗਿਆ। ਪਰ ਕੋਈ ਤਾਂ ਘਰ ਦੇ ਪਰਿਵਾਰ ਨਹੀਂ ਧਿਆਨ ਨਹੀਂ ਕੋਈ ਦਿੰਦਾ ਗਾ।
ਇਹਦਾ ਨਹੀਂ ਦਿੰਦਾ ਗਾ, ਨਹੀਂ ਦਿੰਦਾ ਗਾ।
ਇਹ ਤੂੰ ਕਿਤੇ ਵੇਖ ਲਈ, ਕਿਸੇ ਦੇ ਘਰੇ ਜਾ ਕੇ ਬੱਸ 'ਚ ਚੜ੍ਹ ਜੀ ਤੂੰ, ਬੱਸ 'ਚ ਕੋਈ ਕਿਸੇ ਨੇ ਨਹੀਂ ਵੇਖਣਾ ਗਾ, ਸਭ ਦੇ ਕੰਨਾਂ 'ਚ ਹੈੱਡਫੋਨ ਲੱਗੇ ਹੋਣਗੇ, ਨਾ ਕਿਸੇ ਦੀ ਕੋਈ ਸੁਣੇ ਗੱਲ, ਨਾ ਕੋਈ ਕਿਸੇ ਨੇ ਵੇਖ।
ਹਾਂ ਬ ਕਈ ਤਾਂ ਐ ਹੁੰਦੇ ਜਿਵੇਂ ਰਾਹ 'ਚ ਤੁਰੇ ਜਾਂਦੇ ਨਾ, ਮੂਹਰੇ ਕੋਈ ਟੋਇਆ ਟੂਆ ਤੋਂ ਉਹ 'ਚ ਹੀ ਵੜ ਜਾਂਦੇ ਹੈਗੇ, ਹਨਾ?
ਹਾਂ,
ਪਤਾ ਨਹੀਂ ਲੱਗਦਾ ਮੋਬਾਇਲ ਦੇ ਵਿੱਚ।
ਦੁਨੀਆ ਬਿਜੀ ਇੰਨੀ ਹੋ ਗਈ ਮੋਬਾਈਲਾਂ ਦੇ ਵਿੱਚ, ਹੋਰ ਕੋਈ ਕੰਮ ਹੈ ਨਹੀਂ ਤੇ ਮੋਬਾਈਲਾਂ 'ਚ ਹੀ ਬਿਜੀ ਹੋ ਗਈ ਦੁਨੀਆ।
ਬਿਜੀ ਹੋ ਗਈ ਹੈ, ਬਿਜੀ ਹੋ ਗਈ ਹੈ। ਤੁਹਾਡਾ ਸਮਾਂ ਸਹੀ ਸੀਗਾ।
ਸਾਡੇ ਵਾਰੀ ਅਸੀਂ ਆਪਦਾ ਚਾਰ ਵਜੇ ਉੱਠਣਾ, ਚਾਰ ਚਾਰ ਪੰਜ ਪੰਜ ਪਸ਼ੂ ਹੁੰਦੇ ਸੀ ਘਰੇ, ਦੁੱਧ ਰਿੜਕਣਾ, ਲੱਸੀ ਬਣਾਉਣੀ, ਘਿਓ ਬਣਾਉਣਾ ਘਰੇ।
ਹੂੰ।
ਅਸੀਂ ਮੁੱਲ ਦਸੌਰੀ ਘਿਓ ਨਹੀਂ ਸੀ ਅਸੀਂ ਕਦੇ ਖਾਧਾ, ਕਦੇ ਵੀ। ਘਰੇ ਆਪਦੇ ਸਾਰਾ ਕੁਛ ਹੁੰਦਾ ਸੀ, ਦੁੱਧ ਨਹੀਂ ਮੁੱਲ ਲਿਆ ਸੀ।
ਹਾਂਜੀ।
ਸ਼ਾਮ ਨੂੰ ਚਾਰ ਵਜੇ ਤੜਕੇ ਤੌੜੀਆਂ 'ਚ ਧਰ ਦੇਣਾ ਦੁੱਧ, ਸ਼ਾਮ ਨੂੰ ਚਾਰ ਵਜੇ ਤੌੜੀ ਵਾਲਾ ਦੁੱਧ ਸਾਰਿਆਂ ਨੇ ਪੀ ਕੇ ਤੇ ਉਦੋਂ ਬਾਅਦ ਸ਼ਾਮ ਨੂੰ ਰੋਟੀ ਖਾਣੀ। ਪਹਿਲਾਂ ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਦੁੱਧ ਪੀਣਾ, ਗੁੜ ਖਾਣਾ ਨਾਲ, ਤੇ ਫਿਰ ਉਦੋਂ ਬਾਅਦ ਦੂਜਾ ਕੰਮ ਵਿੱਢਣਾ, ਹੋਰ ਕੰਮ ਧੰਦੇ, ਪਸ਼ੂਆਂ ਢਾਂਡਾ, ਸਾਰਾ ਦਿਨ ਬਿਜੀ ਰਹਿੰਦੇ ਸੀਗੇ।
ਹਾਂਜੀ। ਹੂੰ।
ਹੁਣ ਕਿਸੇ ਕੋਲ ਕੁਛ ਹੈ ਹੀ ਨਹੀਂ, ਹੁਣ ਮੋਬਾਈਲਾਂ 'ਤੇ ਲੱਗੇ ਆ, ਪਸ਼ੂ ਤਾਂ ਕੋਈ ਵੜਨ ਨਹੀਂ ਦਿੰਦਾ ਘਰੇ।
ਨਹੀਂ ਵੜਨ ਦਿੰਦਾ, ਹਾਂ, ਹੁਣ ਤਾਂ ਕੋਈ ਰੱਖ ਕੇ ਨਹੀਂ ਖੁਸ਼ ਹੈ ਨਾ ਪਸ਼ੂ।
ਇਹ ਤੂੰ ਸੱਚ ਹੈ ਗੱਲ, ਪਸ਼ੂ ਰੱਖ ਕੇ ਨਹੀਂ ਕੋਈ ਖੁਸ਼, ਜਿਹਦੇ ਹੈਗਾ ਉਹਨੇ ਵੀ ਵੇਚ ਕੇ ਚੱਲ ਵੀ।
ਅਸਲ ਨਾ ਹੁਣ ਪਤਾ ਕੀ ਸਿਸਟਮ ਆ, ਪਸ਼ੂ ਹੁੰਦਾ ਨਾ ਬੰਦੇ ਦੇ ਘਰੇ, ਜਿਵੇਂ ਚਾਰ ਬੰਦੇ ਹੈਗੇ ਘਰ 'ਚ, ਉਹ ਇੱਕ ਦੂਜੇ ਨੂੰ ਮੰਨ ਲਾ ਜਿਵੇਂ ਕਹਿਤਾ ਨਾ ਵੀ ਤੂੰ ਪੱਠੇ ਪਾ ਦੇ, ਤੇ ਦੂਜੇ ਨੂੰ ਉਹਨੇ ਗਾਂਹ ਕਹਿਤਾ ਤੂੰ ਪੱਠੇ ਪਾ ਦੇ।
ਉਹ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਸਰਕਲ ਕਰੀ ਜਾਂਦੇ ਵੀ ਤੂੰ ਪਾ ਦੇ, ਤੂੰ ਪਾ ਦੇ।
ਹਾਂ, ਤੂੰ ਤੂੰ ਪਾਣੀ ਪਿਆ ਦੇ।
ਹੁਣ ਨਿੱਕੇ ਜਵਾਕ ਨੂੰ ਆਪਾਂ ਆਖਾਂਗੇ ਵੀ ਤੂੰ ਪਾਣੀ ਦਾ ਗਲਾਸ ਫੜਾਈ, ਉਹ ਉਹਨੂੰ ਆਖ ਤੂੰ ਫੜਾ ਦੇ, ਤੂੰ ਫੜਾ ਦੇ।
ਹਾਂ। ਅੱਗੇ ਜਿਵੇਂ ਜਿਵੇਂ ਸ਼ੇਅਰ ਨਹੀਂ ਕਰਦੇ ਹੁੰਦੇ WhatsApp ਤੇ,
ਤੇ ਕੰਮ ਅੱਗੇ ਇਹ ਹੁੰਦਾ ਸੀ ਵੀ ਜਿਹਨੂੰ ਕਹਿ ਤਾ ਕੰਮ ਉਸੇ ਨੇ ਕਰਨਾ, ਇੰਨਾ ਮਾਂ ਪਿਓ ਦਾ ਡਰ ਹੁੰਦਾ ਸੀ, ਮੰਨਦੇ ਸੀ ਗੱਲ।
ਉਸੇ ਨੇ ਕਰ ਦਿੰਦੇ, ਗੱਲ ਮੰਨਦੇ ਸੀ ਨਾ ਗੱਲ।
ਜ਼ਮਾਨਾ
ਹੁਣ ਹੁਣ ਮੰਨਦਾ ਨਹੀਂ ਕੋਈ।
ਟਾਈਮ ਚੰਗਾ ਸੀਗਾ, ਬੱਚੇ ਵੀ ਡਰਦੇ ਸੀ, ਸਾਰੀ ਗੱਲਬਾਤ ਐਨ ਇੱਕ ਪਾਸੇ ਸੀਗੀ।
ਸਹੀ ਗੱਲ ਆ, ਡਰ ਸੀ ਇੱਕ।
ਹੁਣ ਲੋਕਾਂ ਦੀ ਸੁਰਤ ਬਾਹਲੇ ਪਾਸੇ ਹੋ ਗਈ।
ਹਾਂ। ਅੱਛਾ, ਹੋਰ ਕੀ ਕਿੱਸਾ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ ਵੀ ਆਹ ਆਹ ਜ਼ਿੰਦਗੀ ਦਾ ਬਹੁਤ ਖਾਸ ਆ, ਜਾਂ ਕੋਈ ਸਿੱਖਿਆ ਹੋਵੇ ਜਿਹੜੀ ਜਿਹਦੇ ਵਿੱਚ ਅੱਜ ਦੀ ਜਨਰੇਸ਼ਨ ਆ ਜਾਂ ਮੰਨ ਲਓ ਮੇਰੇ ਵਰਗੇ ਨੂੰ ਪਤਾ ਲੱਗੇ ਵੀ ਯਾਰ ਆਹ ਚੀਜ਼ ਨਾ ਕਰੀ ਜਾਵੇ ਜਾਂ ਕਰੀ ਜਾਵੇ ਜਿਹੜੀ ਚੀਜ਼।
ਇੱਕ ਨਸ਼ਾ ਹੋਰ ਹੈ ਜਿਸੇ, ਉਹਦੇ ਬਾਰੇ ਤੈਨੂੰ ਸ਼ਾਇਦ ਪਤਾ ਹੋਵੇ ਜਾਂ ਨਾ ਹੋਵੇ।
ਹੂੰ ਹੂੰ। ਹਾਂਜੀ। ਅ,
ਤਾਂ ਉਹ ਨਸ਼ਾ ਬੰਦੇ ਨੇ ਪੈਣ ਲੱਗੇ ਨੇ ਵੀ ਉਹ ਨਸ਼ਾ ਕਰਕੇ ਪੈਣਾ, ਤੇ ਸੁਬਾਹ ਉੱਠਣ ਸਾਰ ਵੀ ਉਹ ਨਸ਼ਾ ਕਰਕੇ ਉੱਠਦਾ ਬੰਦਾ, ਉੱਠਣ ਸਾਰ ਉਹ ਨਸ਼ਾ ਕਰਦਾ।
ਅੱਛਾ।
ਇਹ ਦੱਸ ਤੂੰ ਕਿਹੜਾ?
ਹੈ ਧਿਆਨ 'ਚ ਕੋਈ?
ਬਈ ਆਹ ਗੱਲ ਬਹੁਤ ਵਧੀਆ ਕਹੀ ਆ ਮਾਸੀ ਨੇ, ਪਰ ਮੇਰੇ ਧਿਆਨ 'ਚ ਨਹੀਂ ਆ ਰਹੀ। ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਕਿਹੜਾ ਹੋ ਸਕਦਾ ਗਾ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਬੰਦਾ ਰਾਤ ਨੂੰ ਤੇ ਤੜਕੇ ਕਰਦਾ ਹੀ ਕਰਦਾ ਗਾ? ਜ਼ਰੂਰ ਦੱਸਿਓ ਜੀ ਕਮੈਂਟਾਂ ਦੇ ਵਿੱਚ। ਬਾਕੀ ਮਾਸੀ ਆਪਾਂ ਨਾ ਅੱਜ ਦੀ ਵੀਡੀਓ ਜਿਹੜੀ ਇੱਥੇ ਹੀ ਆਪਾਂ ਐਂਡ ਕਰਾਂਗੇ। ਇਹਦੇ ਬਾਰੇ ਤੁਸੀਂ ਖੁੱਲ੍ਹ ਕੇ ਚਰਚਾ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੱਸਿਓ ਜੀ ਸਾਨੂੰ। ਹੋਰ ਗੱਲਾਂ ਜਿਹੜੀਆਂ ਜਿਹੜੀਆਂ ਹੋਰ ਗੱਲਾਂ ਨੇ ਮਾਸੀ ਤੋਂ ਹੋਰ ਡੂੰਘਾਈ ਦੇ ਵਿੱਚ ਪੁੱਛਾਂਗੇ।
ਦੱਸਾਂਗੇ, ਜ਼ਰੂਰ ਦੱਸਾਂਗੇ।
ਵੈਸੇ ਤਾਂ ਆਪਾਂ ਇਹ ਅੱਜ ਤਾਂ ਨਾਰਮਲੀ ਗੱਲਾਂ ਉੱਪਰੋਂ ਉੱਪਰੋਂ ਪੁੱਛੀਆਂ ਨੇ, ਪਰ ਹਜੇ ਤਾਂ ਬਹੁਤ ਕੁਛ ਇਹਨਾਂ ਦੇ ਜੀਵਨ ਬਾਰੇ ਪੁੱਛਣਾ ਬਾਕੀ ਹੈਗਾ। ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਗਾ। ਕਮੈਂਟ ਤੁਸੀਂ ਕਮੈਂਟ ਉਹੀ ਵੀ ਜਿਹੜੀ ਨਸ਼ੇ ਬਾਰੇ ਦੱਸਣਾ ਉਸ ਨੂੰ ਜ਼ਰੂਰ ਦੱਸਣਾ ਕਮੈਂਟਾਂ ਦੇ ਵਿੱਚ। ਤੇ ਬਾਕੀ ਇਸ ਜਿਹੜਾ ਵੀਡੀਓ ਦਾ ਪਾਰਟ ਟੂ ਆ ਉਹ ਬਹੁਤ ਜਲਦੀ ਲੈ ਕੇ ਆਵਾਂਗੇ। Thank you so much.
part two ਦੇ ਵਿੱਚ ਦੱਸਾਂਗੇ ਵੀ ਆਪਾਂ, ਜ਼ਰੂਰ ਦੱਸਾਂਗੇ।